ਜੀ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਤੁਸੀਂ ਦੇਖਿਆ ਕਿ ਦਿਨੋਂ ਦਿਨ ਜਿਹੜੀ ਗਰਮੀ ਦੀ ਤਾਪਮਾਨ ਆ, ਤੁਸੀਂ ਦੇਖ ਸਕਦੇ ਵਾਧਾ ਨਜ਼ਰ ਆ ਰਿਹਾ ਹੈ, ਜਿੱਥੇ ਕਿ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਵਾ ਉਹਨਾਂ ਨੂੰ ਜਿਹੜਾ ਵਾ ਉਹ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ। ਵਸਤੂ ਜਿਹੜੀਆਂ ਖਾਣਾ, ਠੰਡਾ ਪਾਣੀ ਪੀਣਾ ਚਾਹੀਦਾ ਹੈ। ਐਸਐਮਓ ਨਾਲ ਗੱਲਬਾਤ ਕੀਤੀ ਸਰਬਜੀਤ ਸਿੰਘ ਨਾਲ, ਉਹਨਾਂ ਦੱਸਿਆ ਹੈ ਕਿ ਜਿਹੜੀ ਵੀ ਆ ਖਾਣ ਪੀਣ ਵਾਲੀ ਕੋਈ ਵੀ ਬਾਜ਼ਾਰ ਵਿੱਚ ਚੀਜ਼ ਆ, ਉਹ ਵਸਤੂ ਨਹੀਂ ਖਾਣੀ ਚਾਹੀਦੀ, ਨੰਗੀ ਨਹੀਂ ਖਾਣੀ ਚਾਹੀਦੀ। ਠੰਡਾ ਪਾਣੀ ਜਿਹੜਾ ਪੀਣਾ ਚਾਹੀਦਾ ਹੈ ਕਿ ਆਪਣੇ ਸਰੀਰ ਦਾ ਜਿਹੜਾ ਵਾ ਆਪਣੇ ਵੱਲ ਧਿਆਨ ਰੱਖਣਾ ਚਾਹੀਦਾ। ਤੁਸੀਂ ਦੇਖਿਆ ਕਿ ਅਸੀਂ ਦੇਖਿਆ ਕਿ ਗਰਮੀ ਜਿਹੜੀ ਆ ਕਾਫੀ ਜਿਹੜੀ ਪੈ ਰਹੀ ਹੈ, ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਧੰਨਵਾਦ ਜੀ। ਮੈਂ doctor Sarabjit Singh, S M O civil hospital Tarn Taran. ਗਰਮੀ ਜਿਹੜੀ ਹੈ ਕੁਛ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ ਔਰ ਸੁਣਨ 'ਚ ਇਹ ਵੀ ਆਇਆ ਵੀ ਅਗਲੇ ਕੁਛ ਦਿਨਾਂ ਵਿੱਚ ਹੋਰ ਵੀ ਗਰਮੀ ਵੱਧ ਸਕਦੀ ਹੈ। ਔਰ ਗਰਮੀ 'ਚ ਜਿਹੜੀਆਂ ਜ਼ਿਆਦਾ ਮੁਸ਼ਕਲਾਂ ਸਾਨੂੰ ਆਉਂਦੀਆਂ ਵਾ, ਇਹਦੇ 'ਚ ਇੱਕ ਤਾਂ ਸਰੀਰ 'ਚ ਪਾਣੀ ਦੀ ਘਾਟ ਹੋ ਜਾਂਦੀ ਹੈ। ਬੱਚਿਆਂ ਨੂੰ, ਖਾਸ ਕਰਕੇ ਬਜ਼ੁਰਗਾਂ 'ਚ ਟੱਟੀਆਂ ਉਲਟੀਆਂ ਦੀ ਸ਼ਿਕਾਇਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ 'ਚ ਜਿਹੜੀ ਪ੍ਰੀਕੋਸ਼ਨਜ਼ ਆਪਾਂ ਸਲਾਹ ਦਿੰਦੇ ਹਾਂ ਆਮ ਪਬਲਿਕ ਨੂੰ ਵੀ ਜੇ ਧੁੱਪ 'ਚ ਉਦੋਂ ਹੀ ਨਿਕਲੋ ਜਦੋਂ ਬਹੁਤ ਜ਼ਰੂਰੀ ਕੰਮ ਆ। ਕੋਸ਼ਿਸ਼ ਕਰੋ ਗਿਆਰਾਂ ਵਜੇ ਤੋਂ ਪਹਿਲਾਂ ਜਾਂ ਸ਼ਾਮੀ ਪੰਜ ਛੇ ਵਜੇ ਤੋਂ ਬਾਅਦ ਨਿਕਲੋ। ਜਦੋਂ ਪੀਕ ਓਵਰ ਹੁੰਦਾ ਨਾ, ਉਦੋਂ ਜਿਹੜੀ ਟੈਂਪਰੇਚਰ ਪੰਤਾਲੀ ਤੋਂ ਛਿਆਲੀ ਡਿਗਰੀ ਟੈਂਪਰੇਚਰ ਹੈ ਔਰ ਉਹ ਬੜਾ ਘਾਤਕ ਹੈਗਾ। ਜੇ ਨਿਕਲਣਾ ਵੀ ਪਵੇ, ਮੂੰਹ ਕੱਜ ਕੇ, ਸਿਰ ਨੂੰ ਕਵਰ ਕਰਕੇ, ਪਾਣੀ ਜਿਹੜਾ ਚੰਗੀ ਅਮਾਊਂਟ 'ਚ ਨਾਲ ਲੈ ਕੇ, ਕਿਉਂਕਿ ਪਾਣੀ ਦੀ ਕਮੀ ਹੀ ਜਿਹੜੀ ਹੈ ਜ਼ਿਆਦਾ ਮੁਸ਼ਕਲ ਆਉਂਦੀ ਪਈ ਹੈ। ਔਰ ਲਗਾਤਾਰ ਪਾਣੀ ਪੀਣਾ ਹੀ ਪੀਣਾ ਵਾ। ਨੋਰਮਲ ਬੰਦਾ ਤਿੰਨ ਲੀਟਰ ਪੀਂਦਾ ਵਾ, ਇਹਨਾਂ ਦਿਨਾਂ 'ਚ ਅਸੀਂ ਸਲਾਹ ਦਿੰਦੇ ਹਾਂ ਵੀ ਘੱਟੋ ਘੱਟ ਚਾਰ ਤੋਂ ਪੰਜ ਲੀਟਰ ਪਾਣੀ ਪੀਓ ਤਾਂ ਕਿ ਸਰੀਰ 'ਚ ਪਾਣੀ ਦੀ ਕਮੀ ਨਾ ਹੋਵੇ। ਉਸ ਤੋਂ ਇਲਾਵਾ ਅਸੀਂ ਸਲਾਹ ਦਿੰਦੇ ਹਾਂ, ਤਰਨਤਾਰਨ ਵਾਸੀਆਂ ਨੂੰ ਮੈਂ ਸਲਾਹ ਦੇਵਾਂਗਾ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਵੀ ਇਨ ਕੇਸ ਜੇ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ, ਆਪਾਂ ਤਾਂ ਕਵਾਂਗੇ ਵੀ ਜੇ ਘਰ ਦੇ ਵਿੱਚ ਆਪਾਂ ਓ ਆਰ ਐਸ ਦੇ ਪੈਕਟ ਪਏ ਨੇ ਤੇ ਆਪਾਂ ਉਹ ਇਸਤੇਮਾਲ ਕਰ ਸਕਦੇ ਹਾਂ। ਟੱਟੀਆਂ ਉਲਟੀਆਂ ਸਿੰਪਲ ਲਈ ਉਹ ਠੀਕ ਨੇ। ਫਿਰ ਵੀ ਜੇ ਜ਼ਿਆਦਾ ਦਿੱਕਤ ਆਵੇ, ਹਸਪਤਾਲ 'ਚ ਸਾਡੇ ਕੋਲ ਪੂਰੇ ਇੰਤਜ਼ਾਮ ਨੇ। ਅਸੀਂ ਗਲੂਕੋਜ਼ ਵਗੈਰਾ ਅਤੇ ਦਵਾਈਆਂ ਦਾ ਪੂਰਾ ਇੰਤਜ਼ਾਮ ਰੱਖਿਆ। ਜੇ ਜ਼ਿਆਦਾ ਮੁਸ਼ਕਲ ਆਵੇ ਤੇ ਫਿਰ ਵੀ ਮੈਂ ਸਲਾਹ ਦੇਵਾਂਗਾ, ਗਰਮੀ ਬਹੁਤ ਜ਼ਿਆਦਾ ਹੈ, ਇਸ ਤੋਂ ਜਿੰਨਾ ਬਚਿਆ ਜਾਵੇ ਉਨਾ ਚੰਗਾ।
ਪਾਣੀ ਸਰ ਕਿਹੜਾ ਕਿਹੜਾ ਪੀਣਾ ਚਾਹੀਦਾ? ਪਾਣੀ ਦਾ ਠੰਡਾ ਘੜੇ ਦਾ ਵੀ ਹੈ ਵਗੈਰਾ, ਕਿਸ ਤਰ੍ਹਾਂ ਦਾ?
ਪਾਣੀ ਜ਼ਿਆਦਾ ਠੰਡਾ ਤਾਂ ਨਹੀਂ ਪੀਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਹੁਤ ਠੰਡਾ ਪਾਣੀ ਪੀਵਾਂਗੇ ਉਹਦੇ ਨਾਲ ਗਲਾ ਫੜਿਆ ਜਾਂਦਾ। ਗਲਾ ਫੜਿਆ ਗਿਆ ਤੇ ਬੁਖਾਰ ਹੋਣ ਦੀ ਫਿਰ ਦਿੱਕਤ ਆ ਜਾਂਦੀ ਹੈ। ਟੈਂਪਰੇਚਰ, ਨੋਰਮਲ ਟੈਂਪਰੇਚਰ ਦਾ ਪਾਣੀ ਮੈਂ ਸਲਾਹ ਦਿੰਦਾ ਵਾਂ। ਨੋਰਮਲ ਟੈਂਪਰੇਚਰ ਦਾ ਭਾਵੇਂ ਘੜੇ ਵਾਲਾ ਪੀ ਲਓ, ਭਾਵੇਂ ਆਰ ਓ ਵਾਲਾ ਪੀ ਲਓ ਅਤੇ ਭਾਵੇਂ ਦੂਸਰਾ ਸਿੰਪਲ ਹੀ ਪੀ ਲਓ।
ਉਹਦੇ 'ਚ ਕੋਈ ਮੁਸ਼ਕਲ ਨਹੀਂ।
ਲੋਕਾਂ ਨੂੰ ਖਾਣ ਪੀਣ ਕਿਤਨਾ ਚਾਹੀਦਾ, ਜਿਸ ਤਰ੍ਹਾਂ ਆਮ ਨੰਗੇ ਦੁਕਾਨਾਂ ਤੇ ਗਿੱਰੀਆਂ ਹੋ ਗਈਆਂ ਜਾਂ ਰੋਹ ਹੋ ਗਈ?
ਉਹ ਜਿਹੜੀ ਲੋਕੀ ਬਾਹਰੋਂ ਰੋਹ ਪੀਂਦੇ ਨੇ ਜਾਂ ਸ਼ਿਕੰਜਵੀ ਪੀਂਦੇ ਨੇ, ਉਹ ਉੱਦਾਂ ਤਾਂ ਮਾੜੀ ਨਹੀਂ ਹੁੰਦੀ, ਪਰ ਜਿਹੜੀ ਉਹਨਾਂ ਨੇ ਬਰਫ਼ ਯੂਜ਼ ਕਰਦੇ ਨੇ, ਬਰਫ਼ ਜਿਹੜੀ ਹੈ ਉਹ ਇਨਫੈਕਸ਼ਨ ਵਾਲੀ ਹੋ ਸਕਦੀ ਹੈ। ਅਸੀਂ ਤਾਂ ਇਹੀ ਸਲਾਹ ਦੇਵਾਂਗੇ, ਮੇਰੇ ਵੱਲੋਂ ਤਾਂ ਇਹੀ ਸਲਾਹ ਵਾ ਵੀ ਜਿਹੜੇ ਫਲ ਫਰੂਟ ਹੈ ਉਹ ਕੱਟੇ ਹੋਏ ਨਾ ਖਾਓ। ਜੇ ਬਾਹਰੋਂ ਲੈਣੇ ਵੀ ਆ ਤਾਂ ਕਵਰਡ ਲਓ ਅਤੇ ਘਰ ਲਿਆ ਕੇ ਉਹਨਾਂ ਨੂੰ ਕੱਟਿਆ ਜਾਵੇ। ਉਸ ਤੋਂ ਇਲਾਵਾ ਕੋਸ਼ਿਸ਼ ਕਰੋ ਵੀ ਜਿਹੜੀ ਬਾਹਰ ਦੀ ਬਰਫ਼ ਹੈਗੀ ਆ ਉਹਨੂੰ ਘੱਟ ਇਸਤੇਮਾਲ ਕੀਤਾ ਜਾਵੇ, ਕਿਉਂਕਿ ਉਹਦੇ 'ਚ ਇਨਫੈਕਸ਼ਨ ਦੇ ਚਾਂਸ ਜ਼ਿਆਦਾ ਹੋ ਜਾਂਦੇ।